ਦੇਖੋ ਕਿਵੇਂ ਨਕਲੀ ਟਕਸਾਲੀ ਬਾਬਿਆਂ ਦੀ ਬਣਾਈ ਰੇਲ। ਜੀ ਹਾਂ, ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਇਹ ਵੀਡੀਓ ਕਈ ਸਵਾਲ ਖੜੇ ਕਰ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਨਕਲੀ ਬਾਬੇ ਇਹ ਦਿਖਾਏ ਜਾ ਰਹੇ ਨੇ ਜੋ ਕਿ ਚੰਦਾ ਇਕੱਠਾ ਕਰ ਰਹੇ ਸੀ, ਪਰ ਅਚਾਨਕ ਕੁਝ ਲੋਕਾਂ ਦੇ ਵੱਲੋਂ ਇਹਨਾਂ ਬਾਬਿਆਂ ਨੂੰ ਸਵਾਲ ਕੀਤੇ ਗਏ ਅਤੇ ਪੁੱਛਿਆ ਗਿਆ ਕਿ ਆਖਰ ਇਹ ਚੰਦਾ ਕਾਹਦੇ ਲਈ ਇਕੱਠਾ ਕੀਤਾ ਜਾ ਰਿਹਾ ਹੈ, ਇਹ ਰਸੀਦ ਬੁੱਕ ਅਸਲੀ ਹੈ ਜਾਂ ਫਿਰ ਨਹੀਂ। ਇਸ ਤੋਂ ਬਾਅਦ ਜਦੋਂ ਪੂਰਨ ਤੌਰ ਦੇ ਨਾਲ ਖੁਲਾਸਾ ਹੋਇਆ ਅਤੇ ਪੂਰਨ ਮਾਮਲਾ ਸਾਹਮਣੇ ਆਇਆ ਤਾਂ ਦੇਖੋ ਕਿ ਕਿਵੇਂ ਇਹਨਾਂ ਬਾਬਿਆਂ ਦੀ ਰੇਲ ਬਣਾਈ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਆਖਿਰ ਕੀ ਹੈ ਪੂਰੀ ਵੀਡੀਓ, ਤੁਹਾਨੂੰ ਦਿਖਾਉਂਦੇ ਹਾਂ।
ਮਿੰਟ ਬਾਬਾ ਜੀ ਖਲੋ ਜਾਓ। ਆਹ ਪੁੱਤ ਫੜ ਬਣਾ, ਇਧਰ ਆ ਕਾਕਾ, ਆ ਬਣਾ ਲੈ ਪੂਰੀ।
ਬਾਬਾ ਜੀ ਸੱਚਾਈ ਦਾ ਦੀ ਤੁਹਾਨੂੰ ਵਾਹਿਗੁਰੂ।
ਸਟਾਰਟ ਸਟਾਰਟ।
ਆ ਸਟਾਰਟ ਹੈ ਨਾ।
ਹਾਂਜੀ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਆ ਜੀ, ਆ ਉਗਰਾਹੀ ਕਰਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ।
ਉਹ ਬਾਬਾ ਜੀ ਤੁਸੀਂ ਜਿਹੜੇ
ਆ ਜੇ ਦਸ ਦਸ ਰੁਪਏ ਕਰਾਓ ਤੇ ਮੇਲੇ ਦੇ ਨਾਂ ਤੇ। ਤੇ ਦੱਸ ਤੇਰਾ ਨਾਂ ਕੀ ਆ?
ਮੇਰਾ ਨਾਮ ਇਹੀ ਗੱਲ
ਤੇਰਾ ਨਾਂ ਕੀ ਆ? ਕਿਹੜਾ ਪਿੰਡ ਈ?
ਬਾਬਾ ਜੀ ਮੇਰਾ
ਗੁਰੂ ਕੀ ਬਟਾਲੀ। ਹਾਂ ਦੱਸ, ਕੋਈ ਰਸੀਦ ਨਹੀਂ ਆ, ਫੜੀ ਜੇ ਨਾ ਕਾਪੀ। ਆ ਦੇਖੋ ਕਾਪੀ ਫੜੀ ਜੇ, ਕੋਈ ਪਰਚੀ ਨਹੀਂ ਤਾਂ ਕੱਟੀ ਆ।
ਬਾਬਾ ਜੀ ਆਹ ਪਰਚੀ ਉਹਨੇ ਡਿੱਗੀ ਆ ਰਹੀ ਹਲੇ
ਵੇਖੋ ਕੌਮ ਨੂੰ ਬਦਨਾਮ ਕਰਦੇ ਆ। ਬਾਬਾ ਜੀ ਦੱਸੋ, ਤੁਹਾਨੂੰ ਚੌਕੀ ਖਾਣ ਲੱਗੇ ਜੇ ਡਾਂਗ ਤੁਹਾਨੂੰ ਮੋਹਣੀ ਜੇ ਰੱਜ ਕੇ ਆਪਣੇ ਆਪ ਦੱਸ ਦੋ ਬਸ।
ਤੇ ਬਾਬਾ ਜੀ ਲੱਗੇ ਬਣਾ।
ਬਾਬਾ ਦੱਸ ਕਿੱਥੋਂ ਆਇਆ?
ਬਾਬਾ ਜੀ ਅਸੀਂ ਗੁਰੂ ਕੀ ਉਡਾ ਉਹ ਬਾਬਾ ਜੀ ਅਸੀਂ ਤੋਂ ਆਏ ਆ।
ਨਹੀਂ ਦੱਸ ਦੱਸ ਤੁਸੀਂ ਬਟਾਲੀ ਕਦਾ ਵਾ ਹੈ? ਤੁਸੀਂ ਬਦਨਾਮ ਕਰਦੇ ਕੌਮ ਨੂੰ।
ਉਹ ਬਾਬਾ ਜੀ
ਨਹੀਂ ਮਾ ਹੈ ਨਹੀਂ ਬੇਇੱਜ਼ਤੀ ਕਾਹਦੀ ਆ ਹੈ? ਬਦਨਾਮ ਕਰਦੇ ਕੌਮ ਨੂੰ ਹੈ?
ਬਾਬਾ ਜੀ ਬਾਬਾ ਜੀ ਮੇਰੀ ਗੱਲ ਸੁਣੋ। ਉਹ ਪਿਆ।
ਨਹੀਂ ਤੁਸੀਂ ਬਦਨਾਮ ਕਰਦੇ, ਤੁਹਾਨੂੰ ਸੁਣਨਾ ਨਹੀਂ ਭੈਣ ਚੋਦੋ।
ਉਹ ਬਾਬਾ ਜੀ ਅਸੀਂ ਤੁਹਾਡੇ ਤੋਂ
ਤੁਹਾਨੂੰ ਲੱਭਦੇ ਫਿਰਦੇ ਅਸੀਂ ਹੈ। ਕਿਹੜੀ ਬਟਾਲੀ ਦਾ ਆਏ ਜੇ?
ਉਹ ਬਾਬਾ ਜੀ ਉਹ ਬਾਬਾ ਜੀ ਉਹ ਉਹ ਪਿਆ
ਚੱਲ ਚੱਲ ਸੁਣਨਾ ਨਹੀਂ ਮੈਂ। ਚੱਲ ਕਿੱਥੋਂ ਹੈ?
ਉਹ ਬਾਬਾ ਜੀ ਗੱਲ ਸੁਣੋ।
ਕਿੱਥੋਂ ਆਏ ਤੁਸੀਂ ਹੈਂ?
ਉਹ ਬਾਬਾ ਜੀ
ਚੱਲ ਭੈਣ ਦੀ ਦਾਤਾ ਨੂੰ ਦੋਏ ਭੱਜ ਗਿਆ, ਫੜ ਫੜ
ਉਹ ਨਹੀਂ ਭੱਜਣਾ ਨਹੀਂ ਓਏ, ਉਹ ਨੰਗਾ ਭੱਜੀ ਦਾ ਨਹੀਂ ਆ।
ਭੱਜ ਕੇ ਖੜੋ। ਉੱਥੇ ਬੜਾ ਦੱਸ ਤੇ ਖਲੋ ਜਾ ਕਹੀ ਨਾ। ਦੱਸ ਕਿੱਥੋਂ ਆਏ? ਉਹ ਕੋ ਭੱਜਾ ਦੱਸ।
ਓਏ ਪਾਗਲ ਹੈਗਾ ਐਵੇਂ ਜਾਣ ਕੇ ਵੇਖ ਲੋ ਜਿਹੜੇ ਨੇ ਤੇ ਸਾਰੇ ਵੀ ਹੈਗੇ ਆ।
ਬਣਾ ਪੂਰੀ ਬਣਾ, ਕਿੱਥੋਂ ਗਏ, ਕਿੱਥੋਂ ਆਏ ਦੱਸ? ਕਿੱਥੇ ਸਾਰੇ ਤੇ ਦੱਸ ਹੈ?
ਆ ਆ ਮੈਂ ਬੱਬੀ ਨਹੀਂ ਬੱਬੀ।
ਦੱਸ ਕਿੱਥੋਂ ਆਏ? ਬਾਬੀ ਕਿੱਥੋਂ ਸਾਡੇ ਬਦਨਾਮ ਕਰਦੇ ਕੰਮ ਨੂੰ ਹੈ? ਹੈ ਕਿੱਥੇ ਪਾੜੇ ਪਾਏ ਤੁਸੀਂ ਹੈ?
ਉਹ ਬਾਬਾ ਜੀ ਉਹ ਚੱਲ ਉਹ ਬਾਬਾ ਜੀ ਉਹ ਬਾਬਾ ਜੀ ਉਹ ਉਹ ਬਾਬਾ ਜੀ।
ਕਿੱਥੇ ਪਾੜੇ ਪਾਏ ਤੁਸੀਂ ਹੈ? ਤੇਰੇ ਬਣਾ ਕਿੱਥੋਂ ਚੱਲਦਾ ਆਇਆ ਕਰਦੇ ਉੱਤੇ।
ਲਓ ਜੀ, ਕਰੋ ਓਕੇ, ਕਰ ਦੋ ਓਕੇ।
ਕਿੱਥੋਂ ਕਰ ਰਹੀ ਆ?
ਰਸੀਦ।
ਦੇਖੋ ਕਿਵੇਂ ਨਕਲੀ ਟਕਸਾਲੀ ਬਾਬਿਆਂ ਦੀ ਬਣਾਈ ਰੇਲ। ਜੀ ਹਾਂ, ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਇਹ ਵੀਡੀਓ ਕਈ ਸਵਾਲ ਖੜੇ ਕਰ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਨਕਲੀ ਬਾਬੇ ਇਹ ਦਿਖਾਏ ਜਾ ਰਹੇ ਨੇ ਜੋ ਕਿ ਚੰਦਾ ਇਕੱਠਾ ਕਰ ਰਹੇ ਸੀ, ਪਰ ਅਚਾਨਕ ਕੁਝ ਲੋਕਾਂ ਦੇ ਵੱਲੋਂ ਇਹਨਾਂ ਬਾਬਿਆਂ ਨੂੰ ਸਵਾਲ ਕੀਤੇ ਗਏ ਅਤੇ ਪੁੱਛਿਆ ਗਿਆ ਕਿ ਆਖਰ ਇਹ ਚੰਦਾ ਕਾਹਦੇ ਲਈ ਇਕੱਠਾ ਕੀਤਾ ਜਾ ਰਿਹਾ ਹੈ, ਇਹ ਰਸੀਦ ਬੁੱਕ ਅਸਲੀ ਹੈ ਜਾਂ ਫਿਰ ਨਹੀਂ। ਇਸ ਤੋਂ ਬਾਅਦ ਜਦੋਂ ਪੂਰਨ ਤੌਰ ਦੇ ਨਾਲ ਖੁਲਾਸਾ ਹੋਇਆ ਅਤੇ ਪੂਰਨ ਮਾਮਲਾ ਸਾਹਮਣੇ ਆਇਆ। ਤਾਂ ਦੇਖੋ ਕਿ ਕਿਵੇਂ ਇਹਨਾਂ ਬਾਬਿਆਂ ਦੀ ਰੇਲ ਬਣਾਈ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਆਖਿਰ ਕੀ ਹੈ ਪੂਰੀ ਵੀਡੀਓ, ਤੁਹਾਨੂੰ ਦਿਖਾਉਂਦੇ ਹਾਂ।
ਮਿੰਟ ਬਾਬਾ ਜੀ ਖਲੋ ਜਾਓ। ਆਹ ਪੁੱਤ ਫੜ ਬਣਾ, ਇਧਰ ਆ ਕਾਕਾ।
ਬਾਬਾ ਜੀ, ਸੱਚਾਈ ਦਾ ਤੁਹਾਨੂੰ ਵਾਹਿਗੁਰੂ।
ਆ ਬਣਾ ਲੈ ਪੂਰੀ।
ਸਟਾਰਟ।
ਆ ਸਟਾਰਟ ਹੈ ਨਾ?
ਹਾਂਜੀ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਆ ਜੀ, ਆ ਉਗਰਾਹੀ ਕਰਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ।
ਉਹ ਬਾਬਾ ਜੀ,
ਆ ਜੇ ਦਸ ਦਸ ਰੁਪਏ ਕਰਾਓ ਤੇ ਮੇਲੇ ਦੇ ਨਾਂ ਤੇ। ਤੇ ਦੱਸ ਤੇਰਾ ਨਾਂ ਕੀ ਆ?
ਮੇਰਾ ਨਾਮ ਇਹੀ ਗੱਲ।
ਤੇਰਾ ਨਾਂ ਕੀ ਆ? ਕਿਹੜਾ ਪਿੰਡ ਈ?
ਬਾਬਾ ਜੀ ਮੇਰਾ
ਗੁਰੂ ਕੀ ਬਟਾਲੀ। ਹਾਂ ਦੱਸ, ਕੋਈ ਰਸੀਦ ਨਹੀਂ ਆ ਫੜੀ ਜੇ ਨਾ ਕਾਪੀ ਆ ਦੇਖੋ, ਕਾਪੀ ਫੜੀ ਜੇ, ਕੋਈ ਪਰਚੀ ਨਹੀਂ ਤਾਂ ਕੱਟੀ ਆ।
ਬਾਬਾ ਜੀ, ਆਹ ਪਰਚੀ ਉਹਨੇ ਡਿੱਗੀ ਆ ਰਹੀ ਹਵੇ
ਵੇਖੋ ਕੌਮ ਨੂੰ ਬਦਨਾਮ ਕਰਦੇ ਆ। ਬਾਬਾ ਜੀ ਦੱਸੋ, ਤੁਹਾਨੂੰ ਚੌਕੀ ਖਾਣ ਲੱਗੇ ਜੇ ਡਾਂਗ ਤੁਹਾਨੂੰ ਬੋਣੀ ਜੇ ਰੱਜ ਕੇ ਆਪਣੇ ਆਪ ਦੱਸ ਦਿਓ ਬਸ।
ਤੇ ਬਾਬਾ ਜੀ ਅੱਗੇ ਬਣਾ।
ਬਾਬਾ ਦੱਸ ਕਿੱਥੋਂ ਆਇਆ?
ਬਾਬਾ ਜੀ, ਅਸੀਂ ਗੁਰੂ ਕੀ ਉਡਾ ਰਹੀਆਂ।
ਨਹੀਂ ਦੱਸ ਦੱਸ ਤੁਸੀਂ ਬਟਾਲੀ ਕਦਾ ਵਾ ਹੈ?
ਉਹ ਬਾਬਾ ਜੀ ਉੱਥੋਂ ਆਏ ਆ।
ਤੁਸੀਂ ਬਦਨਾਮ ਕਰਦੇ ਸੌ ਨੂੰ।
ਉਹ ਬਾਬਾ ਜੀ,
ਨਹੀਂ ਮਾ ਹੈ ਨਹੀਂ ਬੇਇੱਜ਼ਤੀ ਕਾਹਦੀ ਆ ਹੈ? ਬਦਨਾਮ ਕਰਦੇ ਕੌਮ ਨੂੰ ਹੈ?
ਬਾਬਾ ਜੀ, ਬਾਬਾ ਜੀ, ਮੇਰੀ ਗੱਲ ਸੁਣੋ। ਉਹ ਪਿਆ।
ਨਹੀਂ ਤੁਸੀਂ ਬਦਨਾਮ ਕਰਦੇ, ਤੁਹਾਨੂੰ ਸੁਣਨਾ ਨਹੀਂ ਭੈਣ ਚੋਦੋ।
ਉਹ ਬਾਬਾ ਜੀ, ਅਸੀਂ ਤੁਹਾਡੇ ਤੋਂ।
ਤੁਹਾਨੂੰ ਲੱਭਦੇ ਫਿਰਦੇ ਅਸੀਂ ਹੈ। ਕਿਹੜੀ ਬਟਾਲੀ ਦਾ ਆਏ ਜੇ?
ਉਹ ਬਾਬਾ ਜੀ, ਉਹ ਬਾਬਾ ਜੀ, ਉਹ ਉਹ ਪਿਆ।
ਚੱਲ ਚੱਲ ਸੁਣਨਾ ਨਹੀਂ ਮੈਂ। ਚੱਲ ਇੱਥੋਂ ਹੈ ਕਿੱਥੋਂ ਆਏ ਤੁਸੀਂ ਹੈਂ?
ਉਹ ਬਾਬਾ ਜੀ, ਗੱਲ ਸੁਣੋ। ਉਹ ਬਾਬਾ ਜੀ,
ਚੱਲ ਭੈਣ ਦੀ ਲਾਤਾਂ ਨੂੰ ਦੋਏ ਦਾ ਭੱਜ ਗਿਆ, ਫੜ ਫੜ।
ਉਹ ਨਹੀਂ ਭੱਜਣਾ ਨਹੀਂ ਓਏ, ਉਹ ਨੰਗਾ ਭੱਜੀ ਦਾ ਨਹੀਂ ਆ।
ਭੱਜ ਇੱਥੋਂ ਇੱਥੇ ਬੜਾ ਦੱਸ ਇੱਥੇ ਖਲੋ ਜਾ ਕਹੀ ਨਾ। ਦੱਸ ਕਿੱਥੋਂ ਆਏ? ਉਹ ਕੋ ਭੱਜਾ ਦੱਸ।
ਓਏ ਪਾਗਲ ਹੈਗਾ, ਐਵੇਂ ਜਾਣ ਕੇ ਵੇਖ ਲੋ।
ਬਣਾ ਪੂਰੀ ਬਣਾ ਕਿੱਥੋਂ ਗਏ, ਕਿੱਥੋਂ ਆਏ ਦੱਸ?
ਤੇਰੇ ਵਿੱਚ ਸਾਰੇ ਵੀ ਹੈਗੇ ਆ।
ਕਿੱਥੇ ਸਾਰੇ ਤੇ ਦੱਸ ਹੈ?
ਆ ਆ ਮੈਂ ਬੱਬੀ ਨਹੀਂ ਬੱਬੀ।
ਦੱਸ ਕਿੱਥੋਂ ਆਏ? ਬਾਬੀ ਕਿੱਥੋਂ ਸਾਡੇ ਬਦਨਾਮ ਕਰਦੇ ਕਾਹਨੂੰ ਹੈ? ਹੈ ਕਿੱਥੇ ਬਾਣੇ ਪਾਏ ਤੁਸੀਂ ਹੈ?
ਉਹ ਬਾਬਾ ਜੀ, ਉਹ ਚੱਲ।
ਕਿੱਥੇ ਬਾਣੇ ਪਾਏ ਤੁਸੀਂ ਹੈ?
ਉਹ ਬਾਬਾ ਜੀ, ਉਹ ਬਾਬਾ ਜੀ, ਉਹ ਉਹ ਬਾਬਾ
ਤੇਰੇ ਬਣਾ ਕਿੱਥੋਂ ਚੱਲਦਾ ਭੈਣ ਦੀ ਲੱਤ ਸਾਲਿਆ ਹੈ? ਕਰਦੇ ਉੱਤੇ
ਲਓ ਜੀ, ਕਰੋ ਓਕੇ, ਕਰ ਦੋ ਓਕੇ।
ਕਿੱਥੋਂ ਕਰ ਰਹੀ ਆ?
ਰਸੀਦ।